ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ, ਗੁਰਸਿੱਖ ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮੇਰਾ ਵੀਡੀਓ ਪਾਉਣ ਦਾ, ਆਡੀਓ ਪਾਉਣ ਦਾ ਜਿਹੜਾ ਮਕਸਦ ਹੁੰਦਾ ਉਹ ਕੋਈ ਬਹੁਤ ਜ਼ਿਆਦਾ ਵਿਊ ਲੈਣ ਦਾ ਨਹੀਂ ਹੁੰਦਾ। ਮੇਰਾ ਆਡੀਓ ਜਾਂ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਕੋਈ ਵੀ ਸਾਡਾ ਭੈਣ ਭਰਾ, ਚਾਹੇ ਕੋਈ ਇੱਥੇ ਪੰਜਾਬ ਦੀ ਧਰਤੀ ਉੱਤੇ ਰਹਿ ਰਿਹਾ, ਚਾਹੇ ਕੋਈ ਬਾਹਰ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਉੱਤੇ ਰਹਿ ਰਿਹਾ, ਉਹ ਕਿਸੇ ਦੇ ਚੜ੍ਹਦੀ ਕਲਾ ਵਾਲੇ ਵਿਚਾਰ ਸੁਣ ਕੇ, ਚੰਗੇ ਵਿਚਾਰ ਸੁਣ ਕੇ, ਪੋਜ਼ੀਟਿਵ ਵਿਚਾਰ ਸੁਣ ਕੇ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਕਾਇਮ ਰੱਖ ਸਕੇ। ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜਿੱਥੇ ਬੰਦਾ ਤਨ ਦੀਆਂ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਚੁੱਕਾ ਹੈ, ਉੱਥੇ ਬੰਦਾ ਮਨ ਦੇ ਭਿਆਨਕ ਰੋਗ, ਚਿੰਤਾ, ਟੈਨਸ਼ਨ, ਸਟਰੈਸ, ਡਿਪਰੈਸ਼ਨ ਵਰਗੀਆਂ ਚੀਜ਼ਾਂ ਦਾ ਵੀ ਸ਼ਿਕਾਰ ਹੋ ਰਿਹਾ। ਔਰ ਇਹਦੇ ਵਿੱਚ ਅਜੋਕੀ ਪੀੜ੍ਹੀ, ਨੌਜਵਾਨ ਪੀੜ੍ਹੀ, ਬਚਪਨ ਵਾਲੀ ਪੀੜ੍ਹੀ, ਅੱਧਖੜ ਉਮਰ ਦੇ ਲੋਕ ਅਤੇ ਬਜ਼ੁਰਗ ਲੋਕ ਵੀ ਆਮ ਹੀ ਦੇਖੇ ਜਾਂਦੇ ਹਨ। ਹਰ ਇੱਕ ਦੀਆਂ ਆਪੋ ਆਪਣੀਆਂ ਵੱਖੋ ਵੱਖ ਚਿੰਤਾਵਾਂ ਨੇ। ਬੱਚੇ ਦੀ ਆਪਣੀ ਚਿੰਤਾ ਹੈ, ਜਵਾਨ ਦੀ ਆਪਣੀ ਚਿੰਤਾ ਹੈ, ਬਜ਼ੁਰਗ ਦੀ ਆਪਣੀ ਚਿੰਤਾ ਹੈ, ਗਰੀਬ ਦੀ ਆਪਣੀ ਚਿੰਤਾ ਹੈ, ਅਮੀਰ ਦੀ ਆਪਣੀ ਚਿੰਤਾ ਹੈ। ਸਾਰਿਆਂ ਦੀਆਂ ਚਿੰਤਾਵਾਂ ਵੱਖੋ ਵੱਖ ਨੇ। ਤੋ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਕੋਈ ਵੀ ਵੀਰ ਭਰਾ ਜਿਹੜਾ ਇਸ ਗੱਲ ਦੀ ਉਡੀਕ ਕਰ ਰਿਹਾ ਕਿ ਮੈਨੂੰ ਕੋਈ ਐਸਾ ਸੁਣਨ ਵਾਸਤੇ ਮਿਲੇ, ਮੈਨੂੰ ਕੁਝ ਐਸਾ ਪੜ੍ਹਨ ਵਾਸਤੇ ਮਿਲੇ ਕਿ ਮੈਂ ਆਪਣੇ ਮਨ ਨੂੰ ਆਰਾਮ ਦੇ ਸਕਾਂ, ਮੈਂ ਆਪਣੇ ਮਨ ਨੂੰ ਚੈਨ ਦੇ ਸਕਾਂ, ਮੈਂ ਆਪਣੇ ਮਨ ਨੂੰ ਸ਼ਾਂਤੀ ਦੇ ਸਕਾਂ। ਕੁਛ ਕੁ ਦਿਨ ਪਹਿਲਾਂ ਦੀ ਗੱਲ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਦਾ। ਕੈਨੇਡਾ ਤੋਂ ਇੱਕ ਵੀਰ ਦਾ ਮੈਨੂੰ ਫੋਨ ਆਇਆ, ਜਿਹੜਾ ਕਿ ਸਟੱਡੀ ਬੇਸ ਦੇ ਉੱਤੇ ਅੱਜ ਤੋਂ ਸੱਤ ਅੱਠ ਸਾਲ ਪਹਿਲੇ ਸ਼ਾਇਦ ਕੈਨੇਡਾ ਗਿਆ ਸੀ। ਅਤੇ ਉਸ ਵੀਰ ਦੇ ਇਹ ਬੋਲ ਸੀਗੇ, ਮੈਨੂੰ ਕਹਿਣ ਲੱਗਾ ਕਿ ਵੀਰ ਜੀ, ਤੁਹਾਡੇ ਨਾਲ ਗੱਲ ਕਰਨ ਦਾ ਬੜਾ ਦਿਲ ਕਰ ਰਿਹਾ ਸੀ ਅਤੇ ਚਲੋ ਹੁਣ ਛੇਤੀ ਛੇਤੀ ਨਾ ਕੋਈ ਠੰਡੀ ਜਿਹੀ ਗੱਲ ਸੁਣਾਓ, ਸੋਹਣੀ ਜਿਹੀ ਕੋਈ ਗੱਲਬਾਤ ਸੁਣਾਓ ਕਿ ਮਨ ਨੂੰ ਠੰਡ ਪੈ ਜਾਏ, ਮਨ ਨੂੰ ਸ਼ਾਂਤੀ ਆ ਜਾਏ। ਮੈਂ ਉਸ ਵੀਰ ਨੂੰ ਹੈਰਾਨ ਹੋ ਕੇ ਪੁੱਛਿਆ, ਮੈਂ ਕਿਹਾ ਵੀ ਹੁਣ ਤਾਂ ਤੁਸੀਂ ਏਡੀ ਸੋਹਣੀ ਦੁਨੀਆ ਵਿੱਚ, ਏਡੇ ਸੋਹਣੇ ਮੁਲਕਾਂ ਵਿੱਚ ਚਲੇ ਗਏ, ਜਿੱਥੋਂ ਦਾ ਵਾਤਾਵਰਨ ਬੜਾ ਸ਼ੁੱਧ ਆ, ਬੜਾ ਸਾਫ਼ ਆ, ਅਤੇ ਅਜੇ ਵੀ ਤੁਹਾਨੂੰ ਮਤਲਬ ਕਿ ਇੱਥੇ ਆ ਕੇ ਸ਼ਾਂਤੀ ਨਹੀਂ ਆਈ। ਤਾਂ ਉਸ ਵੀਰ ਦਾ ਜਵਾਬ ਸੀਗਾ ਕਿ ਇੱਥੇ ਬਹੁਤ ਟੈਨਸ਼ਨਾਂ ਨੇ ਕੰਮਕਾਜ ਦੀਆਂ, ਪਿੱਛੇ ਪਰਿਵਾਰ ਵੱਲ ਧਿਆਨ ਬਹੁਤ ਜਾਂਦਾ, ਕਰਜ਼ਾ ਚੁੱਕ ਕੇ ਆਏ ਹਾਂ, ਅਜੇ ਤੱਕ ਕਰਜ਼ਾ ਨਹੀਂ ਲੱਥ ਰਿਹਾ, ਪੰਜ ਛੇ ਸਾਲ ਹੋ ਗਏ ਆਪਾਂ ਨੂੰ ਆਇਆਂ ਨੂੰ। ਇਸ ਕਰਕੇ ਜਦੋਂ ਵੀ ਅਸੀਂ ਬੜੀ ਟੈਨਸ਼ਨ ਦੇ ਵਿੱਚ ਹੁੰਦੇ ਹਾਂ ਅਤੇ ਸਾਨੂੰ ਉਸ ਸਮੇਂ ਇੱਥੇ ਕੋਈ ਤਾਂ ਹੈ ਨਹੀਂ ਵੀ ਜਿਹੜੀ ਮਾਂ ਗਲ ਨਾ ਲਾ ਲਵੇ, ਪਿਓ ਗਲ ਨਾ ਲਾ ਲਵੇ, ਹੈ ਨਾ। ਅਤੇ ਵੀਰ ਜੀ ਕੋਈ ਵਧੀਆ ਜਿਹੀ ਗੱਲ ਸੁਣਾਓ ਕਿ ਜਿਸ ਨੂੰ ਸੁਣਨ ਦੇ ਸਾਰ ਮੇਰੇ ਮਨ ਨੂੰ ਠੰਡ ਪੈ ਜਾਵੇ। ਚਲੋ ਫਿਰ ਮੈਂ ਉਹਦੇ ਨਾਲ ਫੋਨ ਦੇ ਉੱਤੇ ਕੁਛ ਗੁਰਬਾਣੀ ਦੀਆਂ ਗੁਰਮਤਿ ਵਿਚਾਰਾਂ ਕੀਤੀਆਂ, ਕੁਝ ਗੁਰਸਿੱਖਾਂ ਦੀਆਂ ਜੀਵਨੀਆਂ ਸਾਂਝੀਆਂ ਕੀਤੀਆਂ ਅਤੇ ਅੱਧਾ ਘੰਟਾ ਗੱਲ ਕਰਨ ਤੋਂ ਬਾਅਦ ਉਸ ਬੰਦੇ ਨੇ ਕਿਹਾ ਕਿ ਹੁਣ ਮੇਰਾ ਢਿੱਡ ਭਰ ਗਿਆ, ਮਤਲਬ ਕਿ ਮੈਨੂੰ ਬਹੁਤ ਸਕੂਨ ਭਰੀਆਂ ਗੱਲਾਂ ਸੁਣਨ ਵਾਸਤੇ ਮਿਲੀਆਂ, ਮੈਨੂੰ ਬਹੁਤ ਸ਼ਾਂਤੀ ਮੰਨਣ ਵਾਲੀਆਂ ਗੱਲਾਂ ਮਿਲੀਆਂ, ਹੁਣ ਮੈਨੂੰ ਸੌਖੀ ਨੀਂਦ ਆ ਜਾਊਗੀ, ਮੇਰੇ ਮਨ ਤੋਂ ਸਾਰੇ ਦਾ ਸਾਰਾ ਬੋਝ ਉਤਰ ਗਿਆ, ਮੇਰੇ ਮਨ ਦੀ ਸਾਰੀ ਸਟਰੈਸ ਦੂਰ ਹੋ ਗਈ ਆ। ਤੋ ਉਸ ਵੀਰ ਦਾ ਵੀ ਇਹ ਇੱਕ ਸੁਨੇਹਾ ਸੀ, ਮੈਨੂੰ ਹੁਕਮ ਸੀ, ਅਤੇ ਹੋਰ ਵੀ ਕੁਝ ਗੁਰਸਿੱਖ ਪਿਆਰਿਆਂ ਦਾ ਮੈਨੂੰ ਇਹ ਹੁਕਮ ਸੀ ਕਿ ਜ਼ਰੂਰ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਵਿਚਾਰ ਸਾਂਝੇ ਕਰਦੇ ਰਿਹਾ ਕਰੋ, ਤਾਂ ਜੋ ਦੇਸ਼ ਵਿਦੇਸ਼ ਵਿੱਚ ਜਾਂ ਇੱਥੇ ਉੱਥੇ ਬੈਠੀਆਂ ਸਿੱਖ ਸੰਗਤਾਂ ਜਾਂ ਗੁਰੂ ਪਿਆਰੇ ਜਾਂ ਸਾਡੇ ਖਾਸ ਕਰ ਨੌਜਵਾਨ ਭੈਣ ਭਰਾ ਜਿਹੜੇ ਹਨ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਕਿਉਂਕਿ ਅਜੋਕੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਅਸੀਂ ਸਭ ਕੁਝ ਲੱਭ ਰਹੇ ਹਾਂ, ਪੈਸਾ ਲੱਭ ਰਹੇ ਹਾਂ, ਘਰ ਬਾਰ ਲੱਭ ਰਹੇ ਹਾਂ, ਚੰਗਾ ਰਹਿਣ ਵਾਸਤੇ ਮੁਲਕ ਲੱਭ ਰਹੇ ਹਾਂ, ਸਾਰਾ ਕੁਛ ਅਸੀਂ ਲੱਭਦੇ ਪਏ ਹਾਂ। ਪਰ ਜੇਕਰ ਅਸੀਂ ਨਹੀਂ ਲੱਭਦੇ ਪਏ ਤਾਂ ਸਕੂਨ ਭਰੀ ਜ਼ਿੰਦਗੀ ਨਹੀਂ ਲੱਭਦੇ ਪਏ, ਉਹਦੀ ਅਸੀਂ ਖੋਜ ਨਹੀਂ ਕਰਦੇ ਪਏ। ਅੱਜ ਸਾਡੀ ਕੇਵਲ ਅਤੇ ਕੇਵਲ ਇੱਕ ਚੀਜ਼ ਕਰਕੇ ਦੌੜ ਲੱਗੀ ਹੋਈ ਆ ਕਿ ਮੈਂ ਬਸ ਕਿਸੇ ਨਾ ਕਿਸੇ ਤਰ੍ਹਾਂ ਹੋ ਸਕਦਾ ਵੱਧ ਤੋਂ ਵੱਧ ਪੈਸਾ ਇਕੱਠਾ ਕਰ ਲਾਂ, ਪੈਸਾ ਹੀ ਕੰਮ ਆਉਣਾ ਹੈ ਅੱਗੇ, ਪੈਸਾ ਹੀ ਕੰਮ ਆਉਣਾ, ਪੈਸਾ ਹੀ ਕੰਮ ਆਉਣਾ। ਜਾਗਦਿਆਂ ਵੀ ਪੈਸੇ ਬਾਰੇ ਸੋਚਦੇ ਹਾਂ, ਸੁੱਤਿਆਂ ਸੁਪਨੇ 'ਚ ਵੀ ਪੈਸੇ ਬਾਰੇ ਸੋਚਦੇ ਹਾਂ, ਗੱਲਬਾਤ ਵੀ ਪੈਸਾ ਵਧਾਉਣ ਦੀ ਕਰਦੇ ਹਾਂ, ਇੱਦਾਂ ਕਰਕੇ। ਨਹੀਂ ਗੁਰੂ ਪਿਆਰਿਓ, ਸਾਡਾ ਭੁਲੇਖਾ ਹੈ। ਗੁਰਬਾਣੀ ਦਾ ਫਰਮਾਨ ਹੈ, ਸਤਿਗੁਰੂ ਫਰਮਾਉਂਦੇ ਨੇ, ਸੁੱਖ ਨਾਹੀ ਬਹੁਤਾ ਧਨ ਖਾਟੇ। ਸਾਹਿਬ ਜੀ ਕਹਿੰਦੇ ਨੇ ਚਾਹੇ ਜਿੰਨਾ ਮਰਜ਼ੀ ਤੁਸੀਂ ਧਨ ਖੱਟ ਲਓ ਸੰਸਾਰ ਦਾ, ਦੁਨੀਆ ਦਾ, ਫਿਰ ਵੀ ਸੁੱਖ ਨਹੀਂ ਆ ਸਕਦਾ ਜਿੰਨਾ ਚਿਰ ਪੈਸੇ ਦੇ ਨਾਲ ਬੰਦੇ ਨੂੰ ਸਬਰ ਨਾ ਆਇਆ, ਸੰਤੋਖ ਨਾ ਆਇਆ, ਸੰਤੁਸ਼ਟੀ ਨਾ ਆਈ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਦੈਵੀ ਗੁਣ, ਸਬਰ, ਸੰਤੋਖ, ਦਇਆ, ਧੀਰਜ, ਧਰਮ, ਖਿਮਾ, ਪ੍ਰੇਮ, ਇਹ ਬਿਨਾਂ ਭਗਤੀ ਤੋਂ, ਬਿਨਾਂ ਭਗਤੀ ਵਾਲੇ ਬੰਦਿਆਂ ਦੀ ਸੰਗਤ ਤੋਂ ਬਿਨਾਂ ਇਹ ਗੁਣ ਬੰਦੇ ਦੀ ਜ਼ਿੰਦਗੀ ਵਿੱਚ ਨਹੀਂ ਆ ਸਕਦੇ। ਸੋ ਸਾਡੀ ਜਿਹੜੀ ਅੱਜ ਦੀ ਦੌੜ ਲੱਗੀ ਹੋਈ ਆ, ਉਹ ਕੇਵਲ ਅਤੇ ਕੇਵਲ ਪੈਸਾ ਇਕੱਠਾ ਕਰਨ 'ਤੇ, ਕੇਵਲ ਅਤੇ ਕੇਵਲ ਧਨ ਜੋੜਨ 'ਤੇ, ਅਤੇ ਇੰਨਾ ਜ਼ੋਰ ਕਾਹਦੇ ਵਾਸਤੇ ਅਸੀਂ ਲਾ ਰਹੇ ਹਾਂ ਕਿ ਇੱਕ ਸੁੱਖ ਦੀ ਆਨੰਦਮਈ ਜ਼ਿੰਦਗੀ ਜੀ ਸਕੀਏ। ਅਤੇ ਸੁਖਮਈ ਆਨੰਦਮਈ ਜ਼ਿੰਦਗੀ ਦੀ ਜਿਹੜੀ ਆਪਾਂ ਖੋਜ ਆ ਉਹ ਬਾਹਰੋਂ ਕਰਦੇ ਪਏ ਹਾਂ। ਸਾਡੇ ਦੋ ਤਰ੍ਹਾਂ ਦੇ ਜੀਵਨ ਨੇ। ਇੱਕ ਸਾਡਾ ਜੀਵਨ ਹੈ ਸਮਾਜਿਕ ਜੀਵਨ, ਜਿਹੜਾ ਸਾਡਾ ਬਾਹਰ ਦਾ ਜੀਵਨ ਹੈ, ਸਾਡੇ ਤਨ ਦਾ ਜੀਵਨ ਹੈ। ਇੱਕ ਸਾਡੇ ਅੰਦਰ ਦਾ ਜੀਵਨ ਹੈ, ਜਿਹਨੂੰ ਅਸੀਂ ਅਧਿਆਤਮਿਕ ਜੀਵਨ ਆਖਦੇ ਹਾਂ।
ਸਾਡਾ ਜਿਹੜਾ ਅਧਿਆਤਮਿਕ ਜੀਵਨ ਹੈ, ਸਾਡੇ ਮਨ ਦਾ ਜਿਹੜਾ ਜੀਵਨ ਹੈ, ਜਿੱਥੇ ਚੰਗੇ ਮਾੜੇ ਵਿਚਾਰ ਚੱਲਦੇ ਨੇ, ਕਦੀ ਢਹਿੰਦੀ ਕਲਾ ਆ ਜਾਂਦੀ ਹੈ ਉੱਥੇ, ਕਦੀ ਚੜ੍ਹਦੀ ਕਲਾ ਆ ਜਾਂਦੀ ਹੈ ਉੱਥੇ। ਸਾਰੀ ਗੱਲ ਮਨ ਦੀ ਹੈ, ਸਾਰੀ ਖੇਡ ਮਨ ਦੀ ਹੈ, ਸਾਰਾ ਪਸਾਰਾ ਮਨ ਦਾ ਹੈ। ਅਗਰ ਮਨ ਅੰਦਰੋਂ ਚੜ੍ਹਦੀ ਕਲਾ ਵਿੱਚ ਹੈ ਅਤੇ ਬਾਹਰੋਂ ਬੰਦੇ ਨੇ ਸਸਤੇ ਕੱਪੜੇ ਵੀ ਪਾਏ ਹੋਏ ਨੇ, ਤਾਂ ਤਾਂ ਵੀ ਉਸ ਬੰਦੇ ਦੇ ਚਿਹਰੇ 'ਤੇ ਇੱਕ ਅਲੱਗ ਨੂਰ ਹੋਏਗਾ। ਅਗਰ ਮਨੁੱਖ ਦੇ ਅੰਦਰ ਸ਼ਾਂਤੀ ਹੈ, ਸਬਰ ਹੈ, ਸੰਤੋਖ ਹੈ, ਸੰਤੁਸ਼ਟੀ ਹੈ, ਤਾਂ ਬਾਹਰੋਂ ਭਾਵੇਂ ਉਹ ਬੰਦਾ ਰੋਜ਼ ਸਾਦਾ ਭੋਜਨ ਫੁਲਕਾ ਛਕਦਾ ਹੋਵੇ, ਬਿਲਕੁਲ ਭਾਵੇਂ ਉਹ ਇੱਕ ਅਚਾਰ ਅਤੇ ਗੰਢੇ ਦੇ ਨਾਲ ਹੀ ਰੋਟੀ ਖਾ ਲੈਂਦਾ ਹੋਵੇ, ਪਰ ਫਿਰ ਵੀ ਉਹ ਰੋਟੀ ਖਾ ਕੇ ਰੱਬ ਦਾ ਖੁਸ਼ੀ ਵਿੱਚ ਸ਼ੁਕਰਾਨਾ ਕਰਦਾ ਹੋਊਗਾ ਵੀ ਸ਼ੁਕਰ ਹੈ ਰੱਬਾ, ਮੇਰੇ 'ਤੇ ਬਖਸ਼ਿਸ਼ ਕੀਤੀ, ਮੈਨੂੰ ਰੋਜੀ ਬਖਸ਼ੀ। ਪਰ ਜੇ ਸਾਡੇ ਅੰਦਰ ਸੁੱਖ ਨਹੀਂ, ਆਨੰਦ ਨਹੀਂ, ਖੇੜਾ ਨਹੀਂ, ਸ਼ਾਂਤੀ ਨਹੀਂ, ਚੜ੍ਹਦੀ ਕਲਾ ਨਹੀਂ, ਤਾਂ ਬਾਹਰੋਂ ਅਸੀਂ ਭਾਵੇਂ ਮਹਿੰਗੇ ਤੋਂ ਮਹਿੰਗੇ ਰੈਸਟੋਰੈਂਟਾਂ ਦੇ ਵਿੱਚ ਜਾ ਕੇ, ਹੋਟਲਾਂ ਦੇ ਵਿੱਚ ਜਾ ਕੇ ਮਹਿੰਗੇ ਤੋਂ ਮਹਿੰਗਾ ਖਾਣਾ ਵੀ ਖਾ ਲਈਏ, ਪਰ ਉਸ ਖਾਣੇ ਦੇ ਨਾਲ ਮਨ ਚੜ੍ਹਦੀ ਕਲਾ ਵਿੱਚ ਨਹੀਂ ਹੋਣ ਵਾਲਾ। ਫਿਰ ਸਾਨੂੰ ਪੁੱਛਣਾ ਚਾਹੀਦਾ, ਮਹਾਰਾਜ ਗੁਰੂ ਪਿਆਰਿਓ, ਮੇਰਾ ਮਨ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਹੋਊਗਾ? ਤਾਂ ਗੁਰੂ ਸਾਹਿਬ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ ਹਨ ਕਿ ਜਿੰਨਾ ਚਿਰ ਮਨ ਆਪਣੇ ਮੂਲ ਦੇ ਨਾਲ ਨਹੀਂ ਜੁੜਦਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡਾ ਇਹ ਮਨ ਦੁਨੀਆ ਵਿੱਚ ਕਿਉਂ ਆਇਆ ਹੈ? ਅਸੀਂ ਇਸ ਦੁਨੀਆ ਦੇ ਵਿੱਚ ਕਿਉਂ ਆਏ ਹਾਂ? ਸਾਨੂੰ ਦੁਨੀਆ ਵਿੱਚ ਕਿਸ ਮਕਸਦ ਵਾਸਤੇ ਭੇਜਿਆ ਗਿਆ ਹੈ? ਜਿੰਨਾ ਚਿਰ ਅਸੀਂ ਇਸ ਦੇ ਉੱਤੇ ਵਿਚਾਰ ਨਹੀਂ ਕਰਦੇ, ਆਪਣੇ ਆਪ ਨਾਲ ਗੱਲ ਨਹੀਂ ਕਰਦੇ। ਅਸੀਂ ਹਜ਼ਾਰਾਂ ਗੱਲਾਂ ਕਰਦੇ ਹਾਂ, ਮਾਂ ਨਾਲ ਕਰਦੇ ਹਾਂ, ਪਿਤਾ ਨਾਲ ਕਰਦੇ ਹਾਂ, ਬੱਚਿਆਂ ਨਾਲ ਕਰਦੇ ਹਾਂ, ਘਰ ਵਾਲੀ ਨਾਲ ਕਰਦੇ ਹਾਂ, ਦੋਸਤਾਂ ਮਿੱਤਰਾਂ ਨਾਲ ਕਰਦੇ ਹਾਂ, ਪਰ ਕਦੇ ਅਸੀਂ ਆਪਣੇ ਆਪ ਨਾਲ ਗੱਲ ਨਹੀਂ ਕਰਦੇ। ਆਪਣੇ ਆਪ ਨਾਲ ਅਸੀਂ ਗੱਲ ਨਹੀਂ ਕਰਦੇ। ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਖੜ੍ਹਾ ਕਰਕੇ ਆਪਣੀਆਂ ਹੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਆਪਣੇ ਆਪ ਨੂੰ ਪੁੱਛੋ, ਤੂੰ ਦੁਨੀਆ 'ਤੇ ਕਿਸ ਕੰਮ ਵਾਸਤੇ ਆਇਆ? ਤੁਹਾਡਾ ਮਨ ਤੁਹਾਨੂੰ ਅੰਦਰੋਂ ਆਵਾਜ਼ ਦੇਵੇਗਾ। ਤਾਂ ਪਾਤਸ਼ਾਹ ਦੀ ਬਾਣੀ ਦਾ ਕੀ ਫੈਸਲਾ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਾਤਸ਼ਾਹ ਕਹਿੰਦੇ ਨੇ ਕਿ ਤੂੰ ਇਸ ਸ੍ਰਿਸ਼ਟੀ 'ਤੇ ਜਿਹੜੀ ਆ ਮਨੁੱਖ ਦੇਹੀ ਧਾਰਨ ਕੀਤੀ ਹੈ ਨਾ, ਪ੍ਰੇਮ ਵੰਡਣ ਵਾਸਤੇ, ਪ੍ਰਭੂ ਦਾ ਸਿਮਰਨ ਕਰਨ ਵਾਸਤੇ, ਗੁਰੂ ਦੀ ਘਾਲ ਕਮਾਈ ਸੇਵਾ ਸਿਮਰਨ ਕਰਨ ਵਾਸਤੇ, ਇਸ ਚੀਜ਼ ਵਾਸਤੇ ਤੈਨੂੰ ਮਨੁੱਖ ਦੇਹ ਪ੍ਰਾਪਤ ਹੋਈ ਹੈ। ਤੂੰ ਦੁਨੀਆ 'ਤੇ ਜਾ ਕੇ, ਸੰਸਾਰ ਉੱਤੇ ਜਾ ਕੇ ਪਿਆਰ ਵੰਡ, ਈਰਖਾ ਨਾ ਵੰਡ, ਖੁਸ਼ੀਆਂ ਵੰਡ, ਹਾਸੇ ਵੰਡ, ਕ੍ਰੋਧ ਨਾ ਵੰਡ। ਦੁਨੀਆ ਦੇ ਵਿੱਚ ਜਾ ਕੇ ਪ੍ਰੇਮ ਦੀ ਖੁਸ਼ਬੂ ਵੰਡ, ਨਫ਼ਰਤ ਦੀ ਬਦਬੂ ਨਾ ਖਿਲਾਰ।
ਇਸ ਵਾਸਤੇ ਸਾਨੂੰ ਇਹ ਮਨੁੱਖ ਜਨਮ ਪ੍ਰਾਪਤ ਹੋਇਆ ਹੈ। ਇਸ ਜਨਮ ਦੇ ਵਿੱਚ ਆਪਾਂ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਮਿਲਣਾ ਹੈ। ਸਾਡੀ ਵਾਰੀ ਹੈ ਹੁਣ। ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਹੁਣ ਸਾਡੀ ਵਾਰੀ ਆਈ ਹੈ। ਮਨੁੱਖ ਬਣ ਕੇ ਅਸੀਂ ਧਰਤੀ ਉੱਤੇ ਆਏ ਹਾਂ। ਉਸ ਪਰਮਾਤਮਾ ਦਾ ਸਿਮਰਨ ਕਰਨਾ ਹੈ, ਗੁਰੂ ਦੀ ਘਾਲ ਕਮਾਈ ਸੇਵਾ ਦੇ ਵਿੱਚ ਜੁਟੇ ਰਹਿਣਾ ਹੈ। ਜਦੋਂ ਅਸੀਂ ਆਪਣਾ ਅਧਿਆਤਮਿਕ ਜੀਵਨ ਗੁਰੂ ਵਾਲਾ ਕਰ ਲਿਆ ਨਾ, ਅੰਮ੍ਰਿਤ ਵੇਲੇ ਉੱਠਦੇ ਹਾਂ, ਜਪਜੀ ਸਾਹਿਬ ਦੀ ਬਾਣੀ ਬੜੇ ਪਿਆਰ ਵਿੱਚ ਪੜ੍ਹਦੇ ਹਾਂ, ਜਾਂ ਅਸੀਂ ਸਹਿਜ ਪਾਠ ਕਰਦੇ ਹਾਂ, ਜਾਂ ਅਸੀਂ ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰਦੇ ਹਾਂ, ਜਾਂ ਅਸੀਂ ਆਸਾ ਦੀ ਵਾਰ ਦਾ ਕੀਰਤਨ ਸੁਣਦੇ ਹਾਂ, ਜਾਂ ਕੁਛ ਵੀ ਕਹਿ ਲਓ, ਅਧਿਆਤਮਿਕ ਕੁਛ ਵੀ ਕਹਿ ਲਓ, ਕੋਈ ਵੀ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਹੈ, ਕੋਈ ਸਿੱਖ ਹੈ, ਕੋਈ ਹਿੰਦੂ ਹੈ, ਕੋਈ ਮੁਸਲਿਮ ਹੈ, ਕੋਈ ਈਸਾਈ ਹੈ, ਜਦੋਂ ਅੰਮ੍ਰਿਤ ਵੇਲੇ ਆਪਣੇ ਪੈਗੰਬਰਾਂ ਦੀ, ਮਹਾਂਪੁਰਖਾਂ ਦੀ ਬਾਣੀ ਨੂੰ ਪੜ੍ਹਦਾ ਹੈ, ਸੁਣਦਾ ਹੈ, ਵਿਚਾਰਦਾ ਹੈ, ਤਾਂ ਉਹਦੇ ਦਿਨ ਦੀ ਸ਼ੁਰੂਆਤ ਹੀ ਸ਼ਾਂਤੀ ਤੋਂ ਹੁੰਦੀ ਹੈ, ਸੋਹਣੇ ਕਰਮਾਂ ਤੋਂ ਹੁੰਦੀ ਹੈ। ਇੱਕ ਗੱਲ ਹਮੇਸ਼ਾ ਜ਼ਿੰਦਗੀ ਵਿੱਚ ਯਾਦ ਰੱਖੋ, ਅਗਰ ਤੁਸੀਂ ਆਪਣੀ ਸਵੇਰ ਵਧੀਆ ਕਰ ਲਈ ਨਾ, ਤਾਂ ਤੁਸੀਂ ਆਪਣੀ ਸਵੇਰ ਤੋਂ ਆਪਣਾ ਸਾਰਾ ਦਿਨ ਵਧੀਆ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਸਾਰਾ ਦਿਨ ਵਧੀਆ ਕਰ ਲਿਆ ਨਾ, ਤਾਂ ਤੁਸੀਂ ਆਪਣੀ ਰਾਤ ਬਹੁਤ ਵਧੀਆ ਸਕੂਨ ਦੀ ਨੀਂਦ ਲੈ ਸਕਦੇ ਹੋ। ਅਗਰ ਤੁਸੀਂ ਇੱਕ ਦਿਨ ਅਤੇ ਰਾਤ ਮਿਲਾ ਕੇ ਚੌਵੀ ਘੰਟੇ ਕਰ ਲਓ, ਇੱਕ ਦਿਨ ਆਪਣਾ ਸਹੀ ਤਰੀਕੇ ਨਾਲ ਸੁੱਖ ਦੇ ਵਿੱਚ ਸੌਂ ਲਿਆ, ਸੁੱਖ ਦੇ ਵਿੱਚ ਜਾਗ ਲਿਆ ਨਾ, ਤਾਂ ਤੁਹਾਡਾ ਫਿਰ ਇੱਕ ਹਫ਼ਤਾ ਠੀਕ ਹੋ ਜਾਏਗਾ। ਅਗਰ ਤੁਸੀਂ ਆਪਣਾ ਇੱਕ ਹਫ਼ਤਾ ਠੀਕ ਕਰ ਲਿਆ ਨਾ, ਤਾਂ ਤੁਹਾਡਾ ਇੱਕ ਮਹੀਨਾ ਠੀਕ ਹੋ ਜਾਏਗਾ। ਅਗਰ ਤੁਸੀਂ ਆਪਣਾ ਇੱਕ ਮਹੀਨਾ ਠੀਕ ਕਰ ਲਿਆ ਨਾ, ਤਾਂ ਤੁਹਾਡਾ ਇੱਕ ਸਾਲ ਠੀਕ ਹੋ ਜਾਏਗਾ। ਜਿੱਦਣ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਸਾਲ ਠੀਕ ਕਰ ਲਿਆ ਨਾ, ਉੱਦਣ ਤੁਹਾਡੀ ਸਾਰੀ ਜ਼ਿੰਦਗੀ ਦੇ ਸਾਰੇ ਸਾਲ ਠੀਕ ਹੋ ਜਾਣਗੇ। ਪਰ ਆਪਣੀ ਸਵੇਰ ਵਧੀਆ ਕਰੋ। ਕਿੱਥੋਂ ਸ਼ੁਰੂ ਕਰਨੀ ਸਵੇਰ? ਅੰਮ੍ਰਿਤ ਵੇਲਾ, ਸੱਚ ਨਾਉ, ਵਡਿਆਈ ਵਿਚਾਰ। ਤੁਸੀਂ ਆਪਣੀ ਸਵੇਰ ਅੰਮ੍ਰਿਤ ਵੇਲੇ ਤੋਂ ਸ਼ੁਰੂ ਕਰਨੀ। ਤੁਹਾਡੀ ਸਵੇਰ ਗੁਰੂ ਨਾਨਕ ਸਾਹਿਬ ਦੀ ਗੋਦ ਵਿੱਚ ਹੈ, ਕਲਗੀਧਰ ਜੀ ਦੀ ਗੋਦ ਵਿੱਚ ਹੈ। ਤੁਹਾਡੀ ਸਵੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਹੈ। ਗੁਰਬਾਣੀ ਪੜ੍ਹੋ ਅਤੇ ਬੜੇ ਸਹਿਜ ਵਿੱਚ ਪੜ੍ਹੋ, ਬਹੁਤੀ ਨਾ ਪੜ੍ਹੋ, ਥੋੜ੍ਹੀ ਪੜ੍ਹੋ। ਮੈਂ ਫਿਰ ਬੇਨਤੀ ਕਰਦਾ, ਗੁਰਬਾਣੀ ਪੜ੍ਹੋ ਅਤੇ ਬਹੁਤੀ ਭਾਵੇਂ ਨਾ ਪੜ੍ਹੋ, ਬੇਸ਼ੱਕ ਥੋੜ੍ਹੀ ਹੀ ਪੜ੍ਹੋ, ਪਰ ਪ੍ਰੇਮ ਦੇ ਹੁਲਾਰਿਆਂ ਵਿੱਚ ਪੜ੍ਹੋ, ਬੈਰਾਗ ਦੇ ਵਿੱਚ ਆ ਕੇ ਪੜ੍ਹੋ, ਸਹਿਜ ਦੇ ਵਿੱਚ ਆ ਕੇ ਪੜ੍ਹੋ, ਪ੍ਰੇਮ ਦੇ ਵਿੱਚ ਪੜ੍ਹੋ, ਗਾ ਗਾ ਕੇ ਪੜ੍ਹੋ।
ਵਿਸ਼ਰਾਮ ਲਾ ਲਾ ਕੇ ਪੜ੍ਹੋ। ਇੱਦਾਂ ਪੜ੍ਹੋ ਜਿਵੇਂ ਤੁਸੀਂ ਗੱਲਾਂ ਕਰਦੇ ਹੋ ਅਤੇ ਗੁਰੂ ਤੁਹਾਡੀ ਗੱਲ ਦੀ ਹਾਮੀ ਭਰਦਾ ਅਤੇ ਉਹ ਭਰਦਾ ਵੀ ਹੈ, ਕਿਉਂਕਿ ਸਾਨੂੰ ਵੇਖਦਾ ਹੈ, ਸਾਨੂੰ ਸੁਣਦਾ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਬਹੁਤੇ ਪਿੱਛੇ ਪੈਣ ਦੀ ਲੋੜ ਨਹੀਂ, ਥੋੜ੍ਹਾ ਕਰ ਲਓ ਪਰ ਪਿਆਰ ਵਾਲਾ ਕਰੋ। ਉਹ ਕਰੋ ਜਿਹੜਾ ਗੁਰੂ ਨੂੰ ਪਸੰਦ ਆਵੇ। ਫਿਰ ਬੇਨਤੀ ਕਰਦਾ, ਬਹੁਤ ਹੌਲੀ ਹੌਲੀ ਮੈਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਿਹਾ ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਦੀ ਸਮਝ ਪੈ ਜੇ। ਬੜਾ ਆਸਾਨ ਤਰੀਕਾ ਹੈ ਅਤੇ ਗੁਰੂ ਕੋਲੋਂ, ਪਰਮਾਤਮਾ ਕੋਲੋਂ ਡਰਨ ਦੀ ਲੋੜ ਨਹੀਂ ਹੈ। ਉਹ ਕੋਈ ਡਰਨ ਵਾਲੀ ਚੀਜ਼ ਨਹੀਂ, ਡਰਾਉਣ ਵਾਲੀ ਚੀਜ਼ ਨਹੀਂ। ਪਰਮਾਤਮਾ, ਗੁਰੂ, ਗੁਰੂ ਪਿਆਰੇ, ਉਹ ਤਾਂ ਡਰ ਲਾਹੁਣ ਵਾਲੀਆਂ ਹਸਤੀਆਂ ਨੇ। ਗੁਰੂ ਦੇ ਕੋਲ ਬੈਠਿਆਂ ਡਰ ਲੱਥਦਾ ਹੁੰਦਾ, ਡਰ ਲੱਗਦਾ ਨਹੀਂ ਹੁੰਦਾ। ਸੰਤ ਦੇ ਕੋਲ ਬੈਠ ਕੇ ਡਰ ਲੱਥ ਜਾਂਦਾ ਹੁੰਦਾ ਹਰ ਤਰ੍ਹਾਂ ਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਚਰਨਾਂ ਵਿੱਚ ਕੋਈ ਰਾਖਸ਼ ਵੀ ਬਹਿ ਜਾਂਦਾ ਸੀ, ਉਹਦਾ ਵੀ ਡਰ ਲਹਿ ਜਾਂਦਾ ਸੀ। ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਕੋਈ ਚੋਰ ਵੀ ਬਹਿ ਜਾਂਦਾ ਸੀ, ਉਹਦਾ ਡਰ ਲਹਿ ਜਾਂਦਾ ਸੀ। ਕਿਉਂ ਲਹਿ ਜਾਂਦਾ ਸੀ? ਉਹਨੂੰ ਪਤਾ ਸੀ ਕਿ ਗੁਰੂ ਨਾਨਕ ਨੇ ਮੈਨੂੰ ਸਜ਼ਾ ਨਹੀਂ ਦੇਣੀ, ਗੁਰੂ ਨਾਨਕ ਨੇ ਮੈਨੂੰ ਮਾਫੀ ਦੇਣੀ ਹੈ। ਰਾਖਸ਼ ਨੂੰ ਵੀ ਪਤਾ ਸੀ ਜੇ ਮੇਰੀ ਖੋਟੇ ਕਰਮਾਂ ਕਰਕੇ ਕੋਈ ਬੁੱਧੀ ਰਾਖਸ਼ਾਂ ਵਾਲੀ ਹੋ ਗਈ ਹੈ ਤੇ ਗੁਰੂ ਨੇ ਮੈਨੂੰ ਸਜ਼ਾ ਨਹੀਂ ਦੇਣੀ, ਗੁਰੂ ਨੇ ਮੈਨੂੰ ਮਾਫੀ ਦੇਣੀ ਹੈ। ਗੁਰੂ ਮਾਫੀ ਦਾ ਭੰਡਾਰ ਹੈ, ਗੁਰੂ ਖਿਮਾ ਦਾ ਸਾਗਰ ਹੈ। ਅਤੇ ਆਪਣੀ ਵਿਚਾਰ 'ਤੇ ਆਈਏ। ਥੋੜ੍ਹਾ ਕਰ ਲਓ, ਜਿੰਨਾ ਵੀ ਤੁਸੀਂ ਕਰ ਸਕਦੇ ਹੋ। ਜੇ ਪੰਜ ਬਾਣੀਆਂ ਦਾ ਨਿਤਨੇਮ ਕਰ ਸਕਦੇ ਹੋ ਤਾਂ ਬੜੀ ਵੱਡੀ ਸੋਹਣੀ ਗੱਲ ਹੈ, ਪੰਜ ਹੀ ਕਰ ਲਓ। ਅਤੇ ਜੇ ਮਨ ਇੱਕ ਦੇ ਉੱਤੇ ਹੀ ਹੈ, ਜਪਜੀ ਸਾਹਿਬ ਦਾ ਪਾਠ ਹੀ ਕਰਦੇ ਹੋ ਤਾਂ ਕਰੋ, ਪਿਆਰ ਨਾਲ ਕਰੋ, ਹੌਲੀ ਹੌਲੀ ਆਪੇ ਇਹਦੇ ਵਿੱਚ ਵਾਧਾ ਹੁੰਦਾ ਜਾਏਗਾ। ਅੱਜ ਇੱਕ ਬਾਣੀ 'ਤੇ ਹੋ, ਇੱਕ ਮਹੀਨਾ ਇਹਨੂੰ ਸਕੂਨ ਦੇ ਨਾਲ ਕਰੋ, ਬੜੀ ਸ਼ਰਧਾ ਦੇ ਨਾਲ ਕਰੋ ਔਰ ਇਸ ਵਾਸਤੇ ਕਰੋ ਮੇਰੇ ਮਨ ਦੀਆਂ ਭੁੱਖਾਂ ਦੂਰ ਹੋ ਜਾਣ ਸਤਿਗੁਰੂ। ਜਦੋਂ ਤੁਸੀਂ ਗੁਰਬਾਣੀ ਇਸ ਭਾਵਨਾ ਦੇ ਅਨੁਸਾਰ ਪੜ੍ਹੋਗੇ ਕਿ ਸਤਿਗੁਰੂ ਮੇਰੀਆਂ ਭੁੱਖਾਂ ਦੂਰ ਹੋ ਜਾਣ, ਮੇਰੇ ਮਨ ਨੂੰ ਟਿਕਾ ਆ ਜਾਵੇ, ਮੇਰੇ ਮਨ ਨੂੰ ਸ਼ਾਂਤੀ ਆ ਜਾਵੇ, ਤਾਂ ਆਪਣੇ ਆਪ ਸੱਚੇ ਪਾਤਸ਼ਾਹ ਮਿਹਰਾਂ ਦੇ ਘਰ ਵਿੱਚ ਆਣ ਕੇ ਤੁਹਾਡੀ ਝੋਲੀ ਵਿੱਚ ਰੋਜ਼ ਇੱਕ ਕਿਣਕਾ ਪਾਇਆ ਕਰਨਗੇ। ਤੁਹਾਡੀ ਸਵੇਰ ਵਧੀਆ ਹੋ ਗਈ, ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਸਵੇਰੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਕੀਤਾ, ਪਰਮਾਤਮਾ ਦਾ ਸਿਮਰਨ ਕੀਤਾ, ਗੁਰੂ ਦੀ ਬਾਣੀ ਪੜ੍ਹੀ ਸੁਣੀ। ਫਿਰ ਉਸ ਤੋਂ ਬਾਅਦ ਵਿੱਚ ਹਮੇਸ਼ਾ ਪੋਜ਼ੀਟਿਵ ਸੋਚੋ ਕਿ ਅੱਜ ਮੇਰੇ ਨਾਲ ਕੁਛ ਵਧੀਆ ਹੋਣਾ ਅਤੇ ਵਧੀਆ ਹੋ ਕੇ ਰਹੇਗਾ, ਕਿਉਂਕਿ ਮੈਂ ਵਧੀਆ ਕਰਨ ਦੇ ਯੋਗ ਹਾਂ, ਮੈਂ ਵਧੀਆ ਹੀ ਕਰੂੰਗਾ ਅਤੇ ਮੇਰਾ ਇਸ ਕੰਮ ਦੇ ਵਿੱਚ ਮੇਰਾ ਗੁਰੂ ਸਾਥ ਦੇਵੇਗਾ, ਮੇਰਾ ਪਰਮਾਤਮਾ ਮੇਰਾ ਸਾਥ ਦੇਵੇਗਾ। ਹਮੇਸ਼ਾ ਜਦੋਂ ਤੁਸੀਂ ਪੋਜ਼ੀਟਿਵ ਹੀ ਸੋਚੋਗੇ, ਪੋਜ਼ੀਟਿਵ ਹੀ ਕਰੋਗੇ, ਤਾਂ ਰਿਜ਼ਲਟ ਵੀ ਤੁਹਾਨੂੰ ਪੋਜ਼ੀਟਿਵ ਹੀ ਮਿਲਣਗੇ। ਦੂਸਰੀ ਗੱਲ, ਕੋਸ਼ਿਸ਼ ਕਰਨੀ ਹੈ ਸਾਰਾ ਦਿਨ ਆਪਾਂ ਕਿਸੇ ਦਾ ਦਿਲ ਨਾ ਦੁਖਾਈਏ, ਸਗੋਂ ਅਗਰ ਕਿਸੇ ਦਾ ਦਿਲ ਦੁਖਿਆ ਹੋਇਆ ਤਾਂ ਅਸੀਂ ਉਹਦੇ ਦਿਲ ਦੇ ਉੱਤੇ ਮਰਹਮ ਲਗਾਈਏ। ਕੁਝ ਐਸੀਆਂ ਗੱਲਾਂ ਕਰੀਏ ਪੋਜ਼ੀਟਿਵ, ਚੜ੍ਹਦੀ ਕਲਾ ਵਾਲੀਆਂ, ਸੋਹਣੀਆਂ ਵਿਚਾਰਾਂ ਕਰੀਏ ਕਿ ਸੁਣ ਕੇ ਉਹਦਾ ਮਨ ਡਿਪਰੈਸ਼ਨ ਦੇ ਵਿੱਚੋਂ ਬਾਹਰ ਆਏ, ਚਿੰਤਾ ਦੇ ਵਿੱਚੋਂ ਬਾਹਰ ਆਏ। ਉਹਨੂੰ ਗੁਰੂ ਦੀ ਹੋਂਦ ਦਾ ਅਹਿਸਾਸ ਕਰਾਈਏ ਕਿ ਭਲਿਆ ਸਾਡੀਆਂ ਚਿੰਤਾਵਾਂ, ਸਾਡੇ ਦੁੱਖ ਏਡੇ ਵੱਡੇ ਨਹੀਂ ਜਿੱਡੀ ਵੱਡੀ ਗੁਰੂ ਨਾਨਕ ਦੀ ਮਿਹਰ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਕਿ ਗੁਰੂ ਪਿਆਰਿਆ, ਗੁਰੂ ਦੀ ਨਜ਼ਰ ਬਹੁਤ ਵੱਡੀ ਹੈ। ਜੇ ਗੁਰੂ ਦੀ ਨਜ਼ਰ ਕਿਸੇ ਸੁੱਕੇ ਰੁੱਖ ਦੇ ਉੱਤੇ ਪੈ ਜਾਂਦੀ ਹੈ ਤਾਂ ਉਹ ਹਰਿਆ ਭਰਿਆ ਹੋ ਜਾਂਦਾ ਹੈ। ਸੂਕੇ ਹਰੇ ਕੀਏ ਖਿਨ ਮਾਹੇ। ਜੇ ਗੁਰੂ ਦੀ ਨਜ਼ਰ ਰਾਖਸ਼ਾਂ ਉੱਤੇ ਪੈਂਦੀ ਹੈ ਤੇ ਗੁਰੂ ਉਹਨਾਂ ਨੂੰ ਵੀ ਦੇਵਤੇ ਬਣਾ ਦਿੰਦਾ ਹੈ। ਜੇ ਗੁਰੂ ਦੀ ਨਜ਼ਰ ਚੋਰਾਂ ਉੱਤੇ ਪੈਂਦੀ ਹੈ, ਠੱਗਾਂ ਉੱਤੇ ਪੈਂਦੀ ਹੈ, ਤਾਂ ਗੁਰੂ ਉਹਨਾਂ ਨੂੰ ਵੀ ਸਾਧੂ ਗੁਰਮੁਖ ਬਿਰਤੀ ਵਾਲਾ ਬਣਾ ਦਿੰਦਾ ਹੈ। ਬਸ ਗੁਰੂ ਦੀ ਨਜ਼ਰ ਮੰਗ, ਜਿਸ ਦਿਨ ਤੈਨੂੰ ਗੁਰੂ ਦੀ ਨਜ਼ਰ ਮਿਲ ਗਈ, ਤੇਰੇ ਸਾਰੇ ਦੇ ਸਾਰੇ ਕਾਜ ਲੋਕ ਤੇ ਪਰਲੋਕ ਸੁਹੇਲੇ ਹੋ ਜਾਣੇ ਹਨ। ਦੂਜੀ ਗੱਲ, ਕਿਸੇ ਦਾ ਦਿਲ ਨਾ ਦੁਖਾਈਏ। ਤੀਸਰੀ ਗੱਲ, ਸਾਡੇ ਕੋਲ ਜੋ ਵੀ ਕੁਛ ਹੈ, ਜਿੱਦਾਂ ਦਾ ਵੀ ਹੈ, ਜਿੱਦਾਂ ਦੇ ਵੀ ਹਾਲਾਤਾਂ ਵਿੱਚੋਂ ਅਸੀਂ ਲੰਘ ਰਹੇ ਹਾਂ, ਪਰਮਾਤਮਾ ਦਾ ਸ਼ੁਕਰ ਕਰੀਏ, ਵਾਹਿਗੁਰੂ ਦਾ ਧੰਨਵਾਦ ਕਰੀਏ। ਕਿਉਂਕਿ ਜੇ ਅਸੀਂ ਸ਼ੁਕਰ ਕਰਾਂਗੇ, ਮਨ ਸਬਰ ਦੇ ਵਿੱਚ ਆਏਗਾ, ਸੰਤੋਖ ਦੇ ਵਿੱਚ ਆਏਗਾ। ਮੈਂ ਇੱਕ ਆਪ ਜੀ ਨੂੰ ਇੱਥੇ ਰੋਕ ਕੇ ਬੇਨਤੀ ਕਰਨੀ ਚਾਹੂੰਗਾ, ਆਪਣੀ ਨਾ ਜ਼ਿੰਦਗੀ ਦੇ ਵਿੱਚ ਇੱਕ ਚਿਹਰਾ ਵਸਾਓ, ਜਿਵੇਂ ਕਲਗੀਧਰ ਪਾਤਸ਼ਾਹ ਜੀ ਹਨ, ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਨਾਮ ਲਿਆ ਹਿਰਦਾ ਚੜ੍ਹਦੀ ਕਲਾ ਵਿੱਚ ਆਉਂਦਾ ਹੈ, ਜਿਨ੍ਹਾਂ ਦਾ ਨਾਮ ਲਿਆ ਰੋਮ ਰੋਮ ਪ੍ਰੇਮ ਵਿੱਚ ਭਰ ਜਾਂਦਾ ਹੈ। ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੂਹਰੇ ਰੱਖੋ, ਭਾਵ ਸਤਿਗੁਰੂ ਸਾਡੇ ਜੀਵਨ ਦੀ ਅਗਵਾਈ ਕਰਨ। ਜਦੋਂ ਵੀ ਤੁਹਾਡੇ 'ਤੇ ਕੋਈ ਦੁੱਖ ਭਰਿਆ ਸਮਾਂ ਹੋਵੇ, ਕੋਈ ਇਹੋ ਜਿਹੀ ਸਥਿਤੀ ਹੋਵੇ ਵੀ ਕੋ ਨਾ ਆਵਤ ਨੇਰੇ, ਕੋਈ ਨੇੜੇ ਨਹੀਂ ਆਉਂਦਾ, ਤਾਂ ਉਸ ਵਕਤ ਫਿਰ ਆਪ ਗੁਰੂ ਦੇ ਨੇੜੇ ਚਲੇ ਜਾਓ। ਗੁਰੂ ਤੁਹਾਡੇ ਨੇੜੇ ਹੋ ਜਾਏਗਾ, ਤੁਸੀਂ ਗੁਰੂ ਦੇ ਨੇੜੇ ਹੋ ਜਾਓਗੇ, ਗਲਵੱਕੜੀ ਪੈ ਜਾਏਗੀ। ਗੁਰੂ ਦੇ ਚਰਨਾਂ ਨੂੰ ਗਲਵੱਕੜੀ ਪਾ ਲਓ, ਅਰਦਾਸ ਕਰੋ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿਹਰਾ ਆਪਣੀਆਂ ਅੱਖਾਂ ਸਾਹਮਣੇ ਲਿਆਓ, ਉਹਨਾਂ ਦਾ ਜੀਵਨ ਆਪਣੀਆਂ ਅੱਖਾਂ ਮੂਹਰੇ ਲੈ ਕੇ ਆਓ। ਕਿਵੇਂ ਕਲਗੀਆਂ ਵਾਲੇ ਪਾਤਸ਼ਾਹ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ, ਪਿੱਛੇ ਮੁੜ ਕੇ ਨਹੀਂ ਦੇਖਦੇ ਕਿ ਮੇਰੇ ਪਿਤਾ ਦੀ ਸੰਪਤੀ ਸੀ, ਇਹਨੂੰ ਕੌਣ ਸਾਂਭੇਗਾ। ਚੜ੍ਹਦੀ ਕਲਾ ਵਿੱਚ ਅੱਗੇ ਅੱਗੇ ਵਧਦੇ ਜਾਂਦੇ ਨੇ। ਪੁੱਤਰ ਸ਼ਹੀਦ ਹੋ ਜਾਂਦੇ ਨੇ ਤਾਂ ਵੀ ਖੁਦਾ ਦਾ ਸ਼ੁਕਰ ਮਨਾਉਂਦੇ ਨੇ, ਮਾਤਾ ਸ਼ਹੀਦ ਹੋ ਜਾਂਦੀ ਹੈ ਤਾਂ ਵੀ ਪਰਮਾਤਮਾ ਦਾ ਸ਼ੁਕਰ ਕਰਦੇ ਨੇ।
ਉਹਦੀ ਰਜ਼ਾ ਵਿੱਚ ਰਹਿੰਦੇ ਨੇ। ਫਿਰ ਇੱਕ ਦਿਨ ਐਸਾ ਆਉਂਦਾ ਹੈ ਜਿਸ ਦਿਨ ਉਹ ਇਕੱਲੇ ਹੀ ਹੁੰਦੇ ਨੇ, ਕੋਲ ਉਹਨਾਂ ਦੇ ਸਿਰਹਾਣਾ ਵੀ ਨਹੀਂ ਹੁੰਦਾ, ਥੱਲੇ ਵਿਛਾਉਣ ਨੂੰ ਕੋਈ ਆਸਣ ਵੀ ਨਹੀਂ ਹੁੰਦਾ, ਉਹ ਧਰਤੀ ਨੂੰ ਹੀ ਆਪਣਾ ਆਸਣ ਬਣਾ ਲੈਂਦੇ ਨੇ ਅਤੇ ਖੂਹ ਦੀ ਇੱਕ ਟਿੰਡ ਨੂੰ ਆਪਣਾ ਸਿਰਹਾਣਾ ਬਣਾ ਲੈਂਦੇ ਨੇ ਅਤੇ ਉਸ ਖੁਦਾ ਦੇ ਹੁਕਮ ਦੇ ਵਿੱਚ, ਭਾਣੇ ਵਿੱਚ ਬੜੇ ਸੁੱਖ ਦੀ ਨੀਂਦ ਵਿੱਚ ਜਾਂਦੇ ਨੇ। ਬਸ ਇਹ ਦੇਖੋ ਵੀ ਸਭ ਕੁਝ ਤਿਆਗ ਕੇ, ਪੁੱਤਰ ਵਾਰ ਕੇ, ਘਰ ਬਾਰ ਤਿਆਗ ਕੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਦੀ ਸੇਜ 'ਤੇ ਪਏ ਹੋਏ ਵੀ ਕਿਵੇਂ ਮੁਸਕਰਾਉਂਦੇ ਨੇ। ਉਹ ਚਿਹਰਾ ਆਪਣੀਆਂ ਅੱਖਾਂ ਤੋਂ ਉਹਲੇ ਨਾ ਹੋਣ ਦਿਓ ਦਸਵੇਂ ਪਾਤਸ਼ਾਹ ਦਾ, ਤੁਹਾਡੀ ਸਦਾ ਚੜ੍ਹਦੀ ਕਲਾ ਹੈ। ਸੋ ਇਸ ਕਰਕੇ ਹਮੇਸ਼ਾ ਜੇ ਚੜ੍ਹਦੀ ਕਲਾ ਵਿੱਚ ਰਹਿਣਾ ਅਤੇ ਚੜ੍ਹਦੀ ਕਲਾ ਵਾਲਿਆਂ ਦੀ ਸੰਗਤ ਕਰੋ, ਉਹਨਾਂ ਦੇ ਵਿਚਾਰ ਪੜ੍ਹੋ, ਸੁਣੋ ਅਤੇ ਹੌਲੀ ਹੌਲੀ ਸਮਾਂ ਬਦਲਦਾ, ਹਾਲਾਤ ਬਦਲਦੇ ਨੇ, ਜ਼ਿੰਦਗੀ ਬਦਲਦੀ ਹੈ, ਲੋਕ ਅਤੇ ਪਰਲੋਕ ਸਵਰ ਜਾਂਦਾ ਹੈ। ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ਾਂ ਕਰੇ। ਇਆਣੀ ਮੱਤ ਦੇ ਅਨੁਸਾਰ, ਛੋਟੀ ਮੱਤ ਦੇ ਅਨੁਸਾਰ ਮੈਂ ਤੁਹਾਡੇ ਨਾਲ ਜਿੰਨੀਆਂ ਵੀ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਇਹਦੇ ਵਿੱਚ ਬੇਅੰਤ ਹੀ ਭੁੱਲਾਂ ਹੋਈਆਂ, ਕਿਰਪਾ ਕਰਕੇ ਮੈਨੂੰ ਮਾਫ ਕਰਿਓ, ਕਿਉਂਕਿ ਮੈਂ ਫਿਰ ਬੇਨਤੀ ਕਰਦਾ, ਮੈਂ ਕੋਈ ਵਿਦਵਾਨ ਨਹੀਂ ਹੈਗਾ, ਮੈਂ ਸਿਰਫ ਆਪ ਸੰਗਤ ਦੀਆਂ ਅਸੀਸਾਂ ਤੁਹਾਡਾ ਛੋਟਾ ਵੀਰ ਹਾਂ ਅਤੇ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੈਂ ਆਪ ਜੀ ਦੇ ਕੋਲੋਂ ਖਿਮਾ ਮੰਗਦਾ ਹਾਂ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਨਿਤਨੇਮੀ ਬਣਨਾ, ਗੁਰੂ ਦੇ ਸ਼ੁਕਰਗੁਜ਼ਾਰ ਹੋਣਾ ਅਤੇ ਗੁਰੂ ਦੀ ਰਜ਼ਾ ਵਿੱਚ ਰਹਿਣਾ, ਇਹੋ ਨਿਸ਼ਾਨੀ ਪ੍ਰੇਮ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।